ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਤਾਂ ਮੈਂ ਦੇਖਿਆ ਨਹੀਂ ਬਈ, ਸਾਢੇ ਨੌ ਹੋ ਗਏ। ਮੈਂ ਤਾਂ ਕਿਹਾ ਸੀਗਾ ਵੀ ਸਵਾ ਨੌ ਵਜੇ ਆਪਾਂ ਚਲੇ ਜਾਵਾਂਗੇ। ਕੱਪੜੇ ਮੈਂ ਧੋਤੇ ਸਾਰੇ, ਰੋਟੀਆਂ ਬਣਾਤੀਆਂ, ਝਾੜੂ ਲਾ ਤਿਆ, ਪੋਚਾ ਲਾਇਆ ਨਹੀਂ ਹੈਗਾ, ਸਬਜ਼ੀ ਸੁਬਜ਼ੀ ਵਗੈਰਾ ਬਣਾ ਲਈ। ਪਾਪਾ ਜੀ ਆ ਜਾਓ। ਤੇ ਮੈਂ ਚੱਲੀ ਪਾਪਾ ਜੀ ਨੂੰ ਦਵਾਈ ਦਵਾਉਣ। ਸਰਦਾਰ ਜੀ ਮੇਰੇ ਘਰੇ ਰਹਿਣਗੇ। ਉਦਮ ਉਦਮ ਨੂੰ ਕਿਉਂਕਿ ਟਿਊਸ਼ਨ ਲਵਾ ਕੇ ਲੈ ਕੇ ਆਣੀ ਹਨ, ਉਹਦਾ ਪੇਪਰ ਹੈ ਕੱਲ੍ਹ ਨੂੰ, ਤਾਂ ਕਰਕੇ। ਤੇ ਹੁਣ ਮੈਂ ਹਰ ਪਾਪਾ ਜੀ ਚੱਲੇ ਮੋਹਾਲੀ ਨੂੰ, ਚੰਡੀਗੜ੍ਹ ਨੂੰ। ਪਾਪਾ ਜੀ ਕਾਰਡ ਹੈਗਾ ਨਾ ਤੁਹਾਡੇ ਕੋਲ?
ਆਹ ਕਾਰਡ, ਆਧਾਰ ਕਾਰਡ।
ਆਧਾਰ ਕਾਰਡ। ਠੀਕ ਹੈ। ਲਓ ਜੀ, ਗੱਡੀ ਆਪਾਂ ਨੇ ਧਵਾ ਲਈ ਸੀਗੀ।
ਦੇਖੀ ਭਾਈ,
ਠੀਕ ਹੈ। ਆ ਉਦਮ ਬੈਗ ਤਾਂ ਤਾਰ ਲੈ, ਕੰਮ ਦੇਖ ਲੈ, ਬੈਗ ਤਾਰ, ਟਿਊਸ਼ਨ ਤੇਰਾ ਪਾਪਾ ਜਾਏਗਾ ਫਿਰ। ਦੇਖ ਲਓ ਕੰਮ ਮੁੰਡੇ ਦੇ। ਫੜ, ਰੋਟੀ ਖਾ ਲਈ, ਰੋਟੀ ਬਣਾਈ ਪਈ ਹੈ। ਇਹ ਮੈਂ ਦੇ ਛੋਟੂ ਕੱਪੜਾ, ਫੇਰ ਗੱਡੀ ਮੈਂ ਫੇਰਨੇ ਕੇ ਕੰਮ ਆ ਗਿਆ। ਪਿੱਛੇ ਰੱਖ ਦੋ ਪਾਪਾ ਜੀ ਬੈਗ ਬੂਗ ਸਾਰੇ।
ਗੋਲੀਆਂ ਪੁਰਾਣੀਆਂ ਉੱਧਰ ਲੈਣੀਆਂ।
ਹਾਂ, ਉਹ ਸਾਰੀਆਂ ਫਾਈਲਾਂ ਹੈ ਹੀ ਨਾ।
ਹਾਂ, ਗੋਲੀਆਂ ਵਾਲੀ ਫਾਈਲ ਹੈ, ਦੇਖੀ ਨਹੀਂ ਹੈ, ਦੇਖ ਲੈ।
ਲਾਲੀ ਨੇ ਦੇਖ ਕੇ ਰੱਖੀਆਂ ਤਾਂ ਹੈ।
ਤੇ ਇਸਕੇ ਵਿੱਚੋਂ ਕਾਗਜ਼ ਹੈ,
ਪਰਸ ਪਿੱਛੇ ਰੱਖ,
ਜੋ ਕਾਗਜ਼ ਹੈ ਦਵਾਈ ਵਾਲਾ, ਇਹ
ਇਹਨੂੰ ਬਾਹਰ ਕੱਢ ਲਿਆ।
ਜੋ ਕਾਗਜ਼ ਹੈ ਦਵਾਈ ਵਾਲਾ, ਜਿਹੜੀ ਗੋਲੀਆਂ ਨਹੀਂ ਮਿਲੀਆਂ
ਇਹ ਉਹ ਨਹੀਂ ਹੈਗਾ।
ਯੋ ਹੈ, ਦੇਖ ਦੇਖ
ਦਸ ਛੇ ਨੂੰ ਨਾ, ਇਹ ਉਹ ਨਹੀਂ ਹੈਗਾ।
ਹੋਰ ਹੂੰ
ਤੇ ਤੁਸੀਂ ਦੁਬਾਰੇ ਉੱਥੇ ਗਏ ਤੇ ਮਿਲਟਰੀ ਮਾ।
ਕਿਤਨਾ
ਇੱਕ ਮਿੰਟ, ਇੱਕ ਮਿੰਟ, ਇਹ ਤਾਂ ਪੁਰਾਣਾ ਹੈ ਜੋ ਥੋੜੀ ਹੈ, ਇਹ ਤਾਂ ਪੁਰਾਣਾ ਹੈ, ਇਹਨੂੰ ਪਰਾਂ ਰੱਖ ਦੋ, ਇਹਦੀ ਲੋੜ ਨਹੀਂ।
ਯੋ ਜੋ ਕੋਈ ਨਹੀਂ, ਵਿੱਚ ਰੱਖ ਲੈ।
ਹਾਂ, ਉੱਧਰ ਰੱਖ ਦੋ। ਇਹ ਤਾਂ ਦੋ ਹਜ਼ਾਰ ਪੱਚੀ ਦਾ ਹੈ, ਛੇ ਮਹੀਨੇ ਪੁਰਾਣਾ ਉਹ।
ਅੱਛਾ ਅੱਛਾ, ਜੋ ਉਧਰ ਚਲੋ ਹੋਣਾ ਨਹੀਂ ਤਾਂ ਰਣਜੀਤ ਡਾਕਟਰ ਨਮਕ ਡਾਲ ਦੇਂਗੇ।
ਹਾਂ, ਉਹ ਥੋੜੀ ਰਣਜੀਤ ਡਾਕਟਰ ਤੇ ਕਢਾਉਣਾ ਹੈ। ਫਾਈਲ ਫਾਈਲ ਦਿਖਾਓ ਮੈਨੂੰ ਕਿੱਥੇ ਪਹਿਲਾਂ।
ਕਿਹੜੀ ਭਲਾ?
ਸ਼੍ਰੀਨਾਥ ਵਾਲੀ ਕੱਢਿਓ ਇਹਨੂੰ, ਕੱਢੋ ਇਹਨਾਂ ਦੇ ਕੱਢੋ।
ਯੋ ਐ ਸ੍ਰੀਨਾਥ
ਉਹ ਮਾ ਕੁਛ ਨਹੀਂ ਹੈਗਾ, ਇਸੀ ਨੂੰ ਕੱਢੋ ਫਾਈਲ ਨੂੰ।
ਉਹ ਜਿਹੜੀ ਦਵਾਈ ਨਹੀਂ ਮਿਲੀ ਉਹ
ਉਹੀ ਇਹ ਰੈਫਰ ਫਾਰਮ ਹੈ, ਇਹ ਹੈ, ਮੈਂ ਵਿੱਚੇ ਪਾਇਆ ਹੋਵੇ। ਬਸ ਠੀਕ ਹੈ, ਇਹੀ ਚੀਜ਼ਾਂ ਚਾਹੀਦੀਆਂ ਸੀ ਦੋ ਆਪਾਂ ਨੂੰ। ਇੱਕ ਆਪਾਂ ਨੇ ਟੈਸਟ ਕਰਾਉਣੇ ਹੈ ਔਰ ਸ਼੍ਰੀਨਾਥ ਨਾਲ ਰਿਪੋਰਟ ਹੈਗੀ, ਉਹ ਵੀ ਵਿੱਚ ਟੈਸਟ ਹੈ। ਠੀਕ ਹੈ
ਇਸੇ ਮੈਂ ਪਾ ਲੂੰ ਨਾ, ਇਹ ਲਗਵਾ ਦੇ।
ਨਾ ਨਾ, ਇਸ ਮਲ ਪਾਓ, ਆਹੀ ਲੈ ਕੇ ਜਾਣਾ।
ਬਸ ਆਪਣੇ ਅੰਦਰ ਤਾਂ ਝੋਲਾ ਚੱਕ ਕੇ ਕੀ ਕਰਨਾ ਹੈ?
ਚਲੋ ਚੱਕ ਗੱਡੀ ਰੱਖ ਲਈ, ਲੋੜ ਪੈ ਜਾਏ ਤਾਂ ਤਾਰ ਲਈ ਦੇ। ਚਲੋ ਭਾਈ, ਲੋ ਮਹਾਰਾਜ ਦਾ ਨਾਮ।
ਬੈਲਟ ਲਾਓ।
ਬਸ ਅੱਗੇ ਲਾ ਲੇਂਗੇ।
ਬਸ ਲਾ ਕੇ ਬਹਿ ਜਾਓ ਬੈਲਟ ਹੁਣੇ ਤੇ।
ਹੂੰ।
ਮੈਂ ਤਾਂ ਹੁਣੇ ਤੇ ਲਾ ਲੈਣੀ, ਫਿਰ ਉੱਥੇ ਜਾ ਕੇ ਕਿੱਦਾਂ ਲਾਉਂਗੀ?
ਨਾ ਫਿਰ ਆ- ਉਹ ਲਾ- ਆਰਾਮ ਤੇ ਜਾਣਾ, ਕੋਈ ਛੇਤੀ ਨਹੀਂ ਕਰਨੀ। ਹੂੰ।
ਲਓ ਜੀ, ਲਓ ਜੀ, ਆਪਾਂ ਹੁਣ ਚੱਲੀਏ।
ਕੁੰਨੂ ਕੇ ਵਿਆਹ ਮਾ ਗਏ,
ਬਾਏ।
ਬੈਲਟ ਨਹੀਂ ਨਿਕਲੀ, ਅੱਗੇ ਪੁਲਿਸ ਵਾਲੇ ਖੜੇ। ਜੱਸਾ ਕਹਾ ਆਜੋ ਆਜੋ, ਆ ਨਾ ਹੁਣ ਕੋਈ ਲੋੜ ਨਹੀਂ ਬੈਲਟ ਦੀ। ਹੂੰ।
ਚਲੋ ਜੀ, ਆਪਾਂ ਚੱਲੇ ਆਂ ਮੈਂ ਤੇ ਪਾਪਾ ਜੀ ਦਵਾਈ ਲੈਣ, ਠੀਕ ਹੈ।
ਹੂੰ।
ਉਹਨੂੰ ਕਹਿਣਾ ਤਾਂ ਵੀ ਆ ਸਾਰੀ ਸਫਾਈ ਕਰਦੀ ਚੰਗੀ ਤਰ੍ਹਾਂ, ਆਹ ਆਲੇ ਦੁਆਲੇ ਕੱਲ ਕਬਾੜ ਕੱਢ ਕੇ ਸਿੱਟਿਆ ਵਾ।
ਓਹੋ ਮਿੱਟੀ ਅ, ਪਤਾ ਕਿਆ, ਉਸਕੇ ਉੱਪਰ ਨਾ ਪਰਾਲੀ ਗਿਰਾ ਕੇ ਗਰਾਣੀ ਦੀ, ਜਿਹੜੇ ਬੀਜ ਬੀਜੇ ਹੈ ਕੱਲ ਨੂੰ।
ਹੂੰ। ਪਾਣੀ ਵੀ ਨਹੀਂ ਦਿਆ, ਜਿਹੜੇ ਨਿਕਲ ਜੂਗੇ ਉਹ ਸੁੱਕਣ ਤਾਂ ਲੱਗੇ ਹੁਣ।
ਨਹੀਂ, ਇਸ ਤਰ੍ਹਾਂ ਨਹੀਂ ਹੈ।
ਹੂੰ।
उसके ऊपर पहले पराली को पराली पर छिड़क दो तो करंडा हो जाए।
ਹੂੰ।
हम्म।
ਬਸ ਹੁਣ ਪੱਕਣੇ ਸ਼ੁਰੂ ਹੋ ਜਾਣੀਆਂ ਕਣਕਾਂ ਹਨਾ ਪਾਪਾ ਜੀ?
हम्म।
ਲੋ ਜੀ, ਆਪਾਂ ਪਹੁੰਚ ਗਏ, ਗੱਡੀ ਖੜਾਤੀ, ਪਰ ਭੀੜ ਬਹੁਤ ਲੱਗ ਰਹੀ ਹੈ ਗੱਡੀਆਂ 'ਚ। ਉਹ ਬਹੁਤ ਦੂਰ ਜਾ ਕੇ ਗੱਡੀ ਖੜਾਈ ਹੈ। ਪਾਪਾ ਜੀ ਤਾਂ ਝੋਲਾ ਵੀ ਲੈ ਕੇ ਆ ਰਹੇ ਸੀਗੇ, ਮੈਂ ਕਿਹਾ ਉਹਦੀ ਕੀ ਲੋੜ ਹੈ, ਝੋਲੇ ਦੇ ਵਿੱਚ ਤਾਂ ਤੁਸੀਂ ਉਵੇਂ ਵਜਨ ਇੰਨਾ ਪਾਇਆ ਵਾ ਹੋਇਆ ਹੈ, ਉਹ ਕੀ ਲੋੜ ਨਹੀਂ ਹੁੰਦੀ ਬਸ ਝੋਲੇ ਦੀ। ਭੀੜ ਤਾਂ ਖਾਸੀ ਲੱਗ ਰਹੀ ਹੈ ਅੱਜ ਹਸਪੀਟਲ 'ਚ, ਬਾਕੀ ਦੇਖਦੇ ਹਾਂ। ਮੈਨੂੰ ਤਾਂ ਗਰਮੀ ਲੱਗੀ ਗਈ, ਪਾਪਾ ਜੀ ਕਹਿੰਦੇ ਏਸੀ ਨਾ ਚਲਾ, ਉਹ ਕਰ ਲੈ, ਕਿਆ ਕਹਿੰਦੇ ਆ, ਗਰਮ ਹਵਾ ਚਲਾ ਦੇ। ਹਾਏ ਹਾਏ, ਮੈਂ ਕਿਹਾ ਇੰਨੀ ਗਰਮੀ ਲੱਗ ਰਹੀ ਹੈ। ਲੋ ਜੀ, ਸਾਹਮਣੇ ਆ ਗਿਆ ਹਸਪੀਟਲ। ਦੇਖਦੇ ਹਾਂ ਬਾਕੀ ਹੁਣ ਡਾਕਟਰ ਕਿਆ ਕਹਿੰਦੇ, ਟੈਸਟ ਕਰਵਾਉਣੇ ਆ, ਦਵਾਈ ਲੈਣੀ ਹੈ ਆਪਾਂ ਨੇ। ਦਿਲੇ ਟਰੱਕ ਵਾਲੇ ਨੇ ਆਪਾਂ ਨੂੰ ਖੜ ਕੇ ਸਾਈਡ ਦਈਏ ਵੀ ਲੰਘ ਜਾਓ। ਕਿਆ ਕਰ ਰਹੇ ਆ ਭੈਣ ਭਾਈ ਬੈਠੇ?
ਕਬੂ ਕਿਹੜੀ ਸੋਚਾਂ ਮੈਂ ਹੈ ਕਬੂ? ਹੂੰ ਕੀ ਹੋਇਆ ਥਾ? ਕੀ ਹੋਇਆ ਥਾ ਕਬੂ? ਹਾਂ ਆਏ ਕੁੜੀ ਗੇਰੇਗਾ ਤੂੰ ਕੁੜੀ ਨੂੰ, ਤਾਂ ਤਾਂ ਚੁੱਪ ਕਰਕੇ ਬੈਠੀ ਹੈ। ਹੂੰ
ਪਿਆਸ ਲੱਗ ਰਹੀ, ਮੈਨੂੰ ਕਹਿ ਰਹੀ ਚਲਾਣੀ ਪਈ ਆ।
ਹਾਂ
ਮੈਨੂੰ ਕਹਿ ਰਹੀ ਗਲਤੀ ਨਹੀਂ ਚੱਲਣਾ ਹੈ।
ਹਾਂ ਦੇਖ ਲੈ ਸ਼ਰਾਰਤਾਂ ਕਰ ਰਹੇ ਹਨਾ। ਆਹ ਮੇਰੀ ਲੱਤ ਤੋੜੂੰਗਾ
ਉਹ ਟੁੱਟ ਜਾਏਗਾ ਅੱਗੇ ਨੇ।
ਫੇਰ।
ਪਿੱਛੇ ਕਰ ਲੈ।
ਵੀਰ ਜੀ ਪਿੱਛੇ ਕਰ ਲੈ, ਪਿੱਛੇ ਕਰ, ਬੈਕ ਕਰ। ਹੈਵੀ ਡਰਾਈਵਰ ਹੈ। ਐਨੀ ਹੌਲਾ ਹੌਲਾ ਕਿਉਂ ਬੋਲ ਰਹੇ, ਕਿਆ ਬਾਤ? ਉਹ ਉਦਮ ਆਲੂ ਬੁਖਾਰਿਆਂ ਬੂਟਿਆਂ ਉਹਦੇ ਕਿੰਨਾ ਫੁੱਲ ਆਇਆ ਪਿਆ। ਖਾਂਚੀ ਹੋ ਰੱਖੀ ਹੈ, ਕਟਾਈ ਕਰ ਦੇਣੀ ਮੈਂ ਦੋਵਾਂ ਕੀ। ਲੋ ਭਾਈ ਆਲੂ ਬੁਖਾਰੇ ਦੇ ਬੂਟੇ ਦੇ ਫੁੱਲ ਪੂਰਾ ਫੁੱਲ ਆਇਆ ਪਿਆ, ਮਧੂਮੱਖੀਆਂ ਵੀ ਐ ਫਿਰ ਰਹੀਆਂ ਦੇਖ ਲਓ। ਪਰ ਰੱਬ ਸੱਚੇ ਪਾਤਸ਼ਾਹ ਸੁੱਖ ਰੱਖੇ ਵੀ ਐਨ ਆਲੂ ਬੁਖਾਰੇ ਨਾਲ ਪੇਡਾ ਭਰ ਜਾਵੇ, ਹੁਣ ਝੜੇ ਨਾ ਫੁੱਲ। ਆ ਦੇਖੋ, ਪਰ ਝੜ ਵੀ ਬਹੁਤ ਰਿਹਾ ਹੈ। ਉਹ ਦੇਖੋ, ਉਹ ਦੇਖ ਕਿੱਥੇ ਜਿਹੜਾ ਆਏ ਉਹ ਕੁੜੀ ਮਾਰਨੀ ਹੈ ਤੈਂ। ਉਹ ਆਪਾਂ ਨੂੰ ਆਪਣੇ ਸਬਸਕ੍ਰਾਈਬਰ ਮਿਲਣ ਆਏ ਸੀਗੇ, ਆਂਟੀ ਤੇ ਦੀਦੀ। ਲੋ ਜੀ ਪਾਪਾ ਜੀ ਨੂੰ ਆਪਾਂ ਦਵਾਈ ਦਵਾਤੀ ਸੀਗੀ ਤੇ ਪਾਪਾ ਜੀ ਨੂੰ ਕਰ ਲਿਆ ਡਾਕਟਰਾਂ ਨੇ ਐਡਮਿਟ। ਮੈਂ ਐਡਮਿਟ ਕਰਾ ਕੇ ਘਰ ਆ ਗਈ ਸੀਗੀ ਕਿਉਂਕਿ ਪਾਪਾ ਜੀ ਦੀ ਨਾ ਲੱਤਾਂ ਸੁੱਜੀਆਂ ਹੋਈਆਂ ਸੀਗੀਆਂ, ਤਾਂ ਕਰਕੇ ਪਾਪਾ ਜੀ ਨੂੰ ਨਾ ਐਡਮਿਟ ਕਰਾਉਣਾ ਪੈ ਗਿਆ। ਗਈ ਤਾਂ ਸੀਗੀ ਕਹਾਣੀ ਪਾਪਾ ਜੀ ਨੂੰ ਨਾਲ ਲੈ ਕੇ, ਪਰ ਛੱਡ ਕੇ ਆਉਣਾ ਪੈ ਗਿਆ ਉੱਥੇ hospital 'ਚ। ਡਾਕਟਰ ਕਹਿੰਦੇ ਵੀ ਐਡਮਿਟ ਕਰ ਦਿਓ ਥੋੜ੍ਹੇ ਦਿਨ। ਮੈਂ ਕਿਹਾ ਚਲੋ ਕੋਈ ਨਹੀਂ ਕਰ ਲਓ ਹਨਾ ਐਡਮਿਟ, ਵੀ ਜਿਹੜੀ ਲੱਤਾਂ ਤੇ ਸੋਜਾ ਆਇਆ ਵਾ ਵੀ ਉਹ ਠੀਕ ਹੋ ਜਾਊਗਾ। ਕਿਆ ਕਹਿ ਰਿਹਾ?
ਖਾਣੇ ਦੀ ਪਤਾ ਨਹੀਂ ਕਿਆ ਕਰਿਆ।
ਉਹ ਠੀਕ ਹੈ ਹੁਣ ਤੂੰ? ਓ ਵੰਸ਼ੀ, ਓਏ ਮੁੰਡਿਆ, ਦੇਖੀ ਦੇਖੀ, ਉਦੋਂ ਰੁੱਸ ਕੇ ਦੇਖ। ਖੜ ਜਾ ਤੂੰ, ਖੜ ਜਾ, ਤੇਰੇ ਕੰਨ ਪੱਟਾਂ। ਨੀਚੇ ਆ ਉਤਰ ਕੇ। ਹੈਂ, ਖੜ ਜਾ ਤੂੰ, ਖੜ ਜਾ, ਨੀਚੇ ਆ ਉਤਰ ਕੇ।
इसको तो काम बहुत पड़ेगा।
ਹੈਂ,
इसको तो इसको तो बोलने बहुत है।
ਬੋਲਣਾ ਹੀ ਬਹੁਤ ਹੈ।
हाँ।
ਲੋ ਵੀ ਸ਼ਾਮ ਹੋ ਗਈ। ਸ਼ਾਮ ਦੇ ਟਾਈਮ ਵੀ ਖਾਸ ਕਰਕੇ ਸਾਡਾ ਤਾਂ ਟਾਈਮ ਪੀਸ ਵੀ ਸਮਰਾਣ ਤੋਂ ਨਾ ਗੱਡੀ 'ਚ ਪਿਆ, ਇਹ ਸਮਰਾਇਆ ਹੀ ਨਹੀਂ ਜਾਂਦਾ ਹੈਗਾ, ਨਾ ਟਾਈਮ ਲੱਗੇ। ਤੇ ਬਸ ਹੁਣ ਨਿਪਟਾਈਏ ਕੰਮ ਕਰ। ਭਾਂਡੇ ਪਏ ਨੇ ਮੇਰੇ, ਮਤਲਬ ਕਿ ਦੁਪਹਿਰ ਦੇ ਸਾਰੇ ਭਾਂਡੇ, ਜਿੰਨਾ ਵੀ ਇਹਨਾਂ ਨੇ ਪਿਓ ਪੁੱਤ ਨੇ ਕੁਝ ਖਾਦਾ ਪੀਤਾ ਹਨਾ, ਸਾਰੇ ਕੰਮ ਭਾਂਡੇ ਪਏ ਨੇ, ਹੁਣ ਮਾਂਜਦੀ ਆ ਬਸ। ਗੁਰਦੁਆਰਾ ਸਾਹਿਬ ਤੇ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ। ਮੱਛਰ ਬਾਈ ਇੰਨਾ ਕੁ ਜ਼ਿਆਦਾ ਹੋ ਗਿਆ, ਆਹ ਲੁੱਟ ਲਾ ਕੇ ਵੀ ਮੱਛਰ ਭੱਜਦਾ ਨਹੀਂ ਹੈਗਾ। ਮੈਂ ਤਾਂ ਐਂ ਕਹਿਣੀ ਐ ਵੀ ਉਹ ਕਰ ਲਓ ਹੁਣ ਪਾਣੇ ਆ ਹਜੇ ਗੁੱਦੜ ਵਾਲੇ ਬੂਟ ਹੋਰ ਥੋੜੀ ਦੇਰ। ਸਾਡੀ ਮੱਝ ਬਿਮਾਰ ਹੋ ਰਹੀ ਹੈ ਅੱਜ, ਮੱਝ ਕੇ ਗਲੂਕੋਸ ਲਵਾਇਆ ਤਾਂ ਸਾਡੇ ਪਿੱਛੇ ਤੋਂ ਗਲੂਕੋਸ ਲਵਾਇਆ, ਵਿਚਾਰੀ ਬਿਮਾਰ ਹੋ ਰਹੀ ਹੈ, ਠੀਕ ਹੀ ਨਹੀਂ ਹੁੰਦੀ ਹੈਗੀ। ਠੀਕ ਹੋ ਜਾਂਦੀ ਫੇਰ ਵਿਚਾਰੀ ਨੂੰ ਠੰਡ ਠੁੰਡ ਲੱਗ ਜਾਂਦੀ ਹੈ। ਤੇ ਪਾਪਾ ਜੀ ਨੇ ਸਾਡੇ ਨੇ ਵਿਚਾਰੇ ਨੇ ਚੁਕੰਦਰ ਚੁਕੰਦਰ ਧੋ ਕੇ ਰੱਖੇ ਹੋਏ ਸੀਗੇ ਬਈ ਉਹਦਾ ਜੂਸ ਪੀਊਂਗਾ ਮੈਂ ਮਸੰਮੀਆਂ ਦਾ। ਸਾਨੂੰ ਖੀਜਿਆ ਕਰਨ ਵੀ ਹਾਂ ਤੁਸੀਂ ਜੂਸ ਨਹੀਂ ਬਣਾਉਂਦੇ, ਜੂਸ ਬਣਾ ਕੇ ਪੀ ਲਿਆ ਕਰੋ, ਇਹ ਕਰ ਲਿਆ ਕਰੋ, ਉਹ ਕਰ ਲਿਆ ਕਰੋ। ਮੈਂ ਕਿਹਾ ਚਲੋ ਕੋਈ ਨਹੀਂ। ਸਬਜ਼ੀ ਨੂੰ ਇੱਕ ਵਾਰ ਸਾਰੇ ਨੇ ਗਰਮ ਕਰ ਦਿੰਦੀ, ਭਾਂਡੇ ਭੁੰਡੇ ਬਾਹਲੇ ਹੋਏ ਪਏ ਆ। ਆਹ ਦੇਖੋ ਸਬਜ਼ੀ ਸੁਬਜੀ ਠੰਡਾਈ ਪਈ ਹੈ। ਓਹੋ, ਆਟਾ ਵੀ ਬਾਹਰ ਹੀ ਪਿਆ ਏ। ਕਹਿੰਦਾ ਭਾਂਡੇ ਸਾਰੇ ਪਏ ਆ। ਪਿਓ ਪੁੱਤ ਨੇ ਬੇਲਪੂਰੀ ਬਣਾ ਕੇ ਖਾਧੀ ਸੀਗੀ। ਦੋਨੇ ਪਿਓ ਪੁੱਤ ਇਹੋ ਜਿਹੇ ਨੇ, ਰੋਟੀ ਨਹੀਂ ਖਾਧੀ ਇਹਨਾਂ ਨੇ ਘਰੇ। ਨਾਲੇ ਮੈਂ ਰੋਟੀ ਬਣਾ ਕੇ ਗਈ ਸੀ ਹਨਾ, ਭੱਜ ਨੱਠ ਕੇ ਰੋਟੀਆਂ ਬਣਾਈਆਂ, ਸਾਰੇ ਕੰਮ ਨਿਪਟਾਏ ਵੀ ਹਾਂ ਵੀ ਇਹ ਨਾ ਹੋਵੇ ਵੀ ਰੋਟੀ ਨਹੀਂ ਹੈਗੀ। ਰੋਟੀ ਬਣਾ ਕੇ ਚਲੀ ਜਾਣੀ, ਰੋਟੀ ਨਹੀਂ ਖਾਂਦੇ ਹੈਗੇ, ਬਾਹਰੋਂ ਲਿਆਣ ਲਿਆਣ ਕੇ ਖਾਂਦੇ ਨੇ ਕੁਛ ਨਾ ਕੁਛ। ਫਿਰ ਮੈਂ ਕਿਹਾ ਆਪ ਖਾਧਾ ਜੀ, ਮੈਨੂੰ ਵੀ ਸਮੋਸੇ ਖਿਲਾ ਦਿਓ। ਵੀ ਮੈਂ ਕਿਹੜਾ ਰੋਟੀ ਖਾਧੀ, ਕਹਿੰਦੇ ਨਾ ਅਸੀਂ ਤਾਂ ਲੰਗਰ 'ਚ ਖਾ ਕੇ ਆਏ ਤੇ। ਮੈਂ ਕਿਹਾ ਇਹੋ ਜਿਹਾ ਕਿਹੜਾ ਸਮੋਸਿਆਂ ਦਾ ਲੰਗਰ ਚੱਲ ਰਿਹਾ ਤਾ ਵੀ ਜਿਹੜਾ ਤੁਸੀਂ ਉਹ ਕਰਿਆ ਲੰਗਰ 'ਚ ਖਾ ਕੇ ਆਏ। ਕੱਪੜੇ ਧੋ ਕੇ ਸੁੱਕਣੇ ਪਾਏ ਹੋਏ ਸੀਗੇ, ਫਿਰ ਮੈਂ ਸਰਦਾਰ ਜੀ ਨੂੰ ਕਿਹਾ ਵੀ ਤੁਸੀਂ ਕੱਪੜੇ ਤਾਰ ਦਿਓ ਹਨਾ, ਸੁੱਕਣੇ ਪਾਏ ਹੋਏ ਆ। ਤਹਿਆਂ ਲਾ ਗਏ ਨਾ, ਉਦੋਂ ਦਾ ਕੋਟ ਪਿਆ ਬਸ, ਉਦੋਂ ਦੇ ਪੇਪਰ ਵੀ ਹੋ ਚਲੇ। ਮੈਂ ਸੋਚਦੀ ਹਾਂ ਪਾਪਾ ਜੀ ਦੇ ਕੱਪੜੇ ਧੋਊਂਗੀ ਕੱਲ ਨੂੰ, ਕੋਟ ਕੂਟ ਪਾਪਾ ਜੀ ਦੇ ਵੀ ਧੋ ਦੇਣੇ ਆ ਤੇ ਕੱਪੜੇ ਸਰਦਾਰ ਜੀ ਨੇ ਇੱਥੇ ਰੱਖ ਦਿੱਤੇ ਤਾਰ ਕੇ।
ਤੇ ਇੱਧਰ ਮੈਂ ਗਰਮੀ ਵਾਲੇ ਕੱਪੜੇ, ਆ ਦੇਖੋ, ਇੱਕ ਬੈਗ ਪੂਰਾ ਗਰਮੀ ਵਾਲੇ ਕੱਪੜੇ ਨੇ ਕੱਢ ਲਿਆ। ਇਹਨਾਂ ਨੂੰ ਨਾ ਉਹ ਕਰੂੰਗੀ, ਦੇਖਦੀ ਹਾਂ ਕੱਲ੍ਹ ਨੂੰ ਧੋ ਲੈਂਦੀ ਹਾਂ, ਨਹੀਂ ਸਾਰਿਆਂ ਨੂੰ ਧੋ ਕੇ ਨਾ ਸਮੈਲ ਜਿਹੀ ਦੀ ਉਹ ਹੋ ਜਾਣੀ ਹੈ। ਇੱਧਰ ਊਧਮ ਜੱਟ ਬੈਠੇ ਆ। ਤੈਨੂੰ ਠੰਡ ਨਹੀਂ ਲੱਗ ਰਹੀ ਨਾ ਗਰਮੀ ਨਹੀਂ ਲੱਗ ਰਹੀ ਓਏ? ਦੇਖੀ ਦੇਖੀ ਸ਼ਰਮੀਲੀ ਕੁੜੀ। ਗਲਾਸ ਹੀ ਗਲਾਸ ਰੱਖੇ ਪਏ ਆ ਬੈੱਡਾਂ ਕੇ ਢੋਏ ਬਾਈ, ਇੱਧਰ ਉੱਧਰ ਕਿਧਰੇ ਗਲਾਸ, ਕਿਧਰੇ ਕੁਛ, ਕਿਧਰੇ ਕੁਛ। ਬਸ ਹੁਣ ਚੱਕਦੀ ਆ ਸਾਰੇ ਭਾਂਡੇ। ਹੁਣ ਕਹਾਣੇ ਕੰਮ ਕਰਨੇ ਵਾਲੀ ਆ ਗਈ। ਹੁਣ ਸਾਰੇ ਭਾਂਡੇ ਭੁੰਡੇ ਚੱਕ ਕੇ ਉੱਧਰ ਇਹਨਾਂ ਨੇ ਸਮੋਸੇ ਖਾਧੇ ਹੋਏ, ਉੱਧਰ ਵੀ ਖੰਡਾਰਾ ਖੰਡਾਇਆ ਪਿਆ ਏ। ਚਲ ਕੋਈ ਨਹੀਂ, ਘੰਟੇ ਦੇ ਵਿੱਚ ਸਾਰੇ ਕੰਮ ਕਰ ਹੋ ਜਾਣੇ ਆ ਜਿਹੜੇ ਵੀ ਹੈਗੇ। ਮੌਸਮ ਨਾ ਕਹਾਣੇ ਉਹ ਕੰਮ ਹੈ ਵੀ ਕਦੇ ਠੰਡ ਲੱਗਦੀ ਹੈ, ਕਦੇ ਗਰਮੀ ਲੱਗਦੀ ਹੈ। ਜੇ ਕੋਟੀਆਂ ਨਾ ਪਾਓ ਬਿਮਾਰ ਹੋ ਰਹੇ ਨੇ, ਠੰਡ ਲੱਗ ਜਾਂਦੀ ਹੈ, ਜੇ ਪਾਓ ਤਾਂ ਗਰਮੀ ਲੱਗਦੀ ਹੈ। ਕੀ ਕਰੀਏ ਬਈ, ਕੀ ਨਾ ਕਰੀਏ। ਆਹ ਕੁਰਸੀ ਇੱਧਰ ਲਾ ਕੇ ਇਹਨਾਂ ਨੇ ਤੇ ਪਿਓ ਪੁੱਤ ਨੇ ਜੀ ਸਿਨੇਮਾ ਹਾਲ ਬਣਾਇਆ ਹੋਇਆ ਸੀਗਾ ਉਰੇ। ਪਾਪਾ ਜੀ ਸਾਡੇ ਦੀ ਦਵਾਈਆਂ ਹੀ ਬਹੁਤ ਨੇ, ਬਹੁਤ ਦਵਾਈਆਂ ਨੇ। ਆਹ ਦੇਖੋ ਥੱਬੇ ਥੱਬੇ ਦਵਾਈਆਂ ਦੇ ਭਰੇ ਪਏ ਨੇ। ਕਹਿਣਗੇ ਥੋੜੇ ਜਿਹੇ ਦਿਨਾਂ ਬਾਅਦ ਨੂੰਹ ਦਾਖਲ ਕਰਾ ਕਰਾ ਜਾਂਦੀ ਹੈ, ਹੁਣ ਕਿਆ ਕਰੀਏ ਹਨਾ। ਆਹ ਦੇਖੋ ਪਿਓ ਪੁੱਤ ਨੇ ਸਮੋਸੇ ਖਾਧੇ ਸੀਗੇ ਉਰੇ। ਆਹ ਬੇਲਪੂਰੀ ਜੀ ਬਣਾਈ ਸੀਗੀ, ਦਹੀਂ ਦੁਹੀ ਪਾ ਕੇ, ਪਕੌੜੀਆਂ ਪਕੌੜੀਆਂ ਪਾ ਕੇ। ਜੇ ਮੈਂ ਕਿਹਾ ਮੈਨੇ ਸਮੋਸੇ ਖਾਣੇ ਆ, ਕਹਿੰਦੇ ਨਾ ਨਾ ਤੂੰ ਬਿਮਾਰ ਹੋ ਜਾਏਂਗੀ, ਸਿਹਤ ਨਾਲ ਖਿਲਵਾੜ ਨਹੀਂ ਕਰੇ ਕਰਦੇ, ਫਲਾਣਾ ਨਹੀਂ ਕਰੇ ਕਰਦੇ। ਮੈਂ ਕਿਹਾ ਅੱਛਾ ਚਲਾਕ ਵਾਲੇ ਆ, ਮੈਂ ਕਿਹਾ ਪਿਓ ਪੁੱਤ ਦੋਏ ਜਣੇ। ਪਹਿਲਾਂ ਸਵੇਰੇ ਸਾਰੇ ਕੰਮ ਨਿਪਟਾ ਕੇ ਗਈ ਹਨਾ, ਸਗੋਂ ਪਾਪਾ ਜੀ ਨੇ ਸਰਦਾਰ ਜੀ ਨੇ ਖਿਜਿਆ
ਵੀ ਹਾਂ, ਗਿੰਦਰੀ ਤੂੜੀ ਕਿਹੜੀ ਕਿਹੜੀ ਤਰੀਕ ਨੂੰ ਲੈ ਗਿਆ?
ਹੈ।
ਗਿੰਦਰੀ ਤੂੜੀ ਕਿਹੜੀ ਤਰੀਕ ਨੂੰ ਲੈ ਗਿਆ?
ਪਤਾ ਨਹੀਂ ਮੈਨੂੰ ਤਰੀਕ ਨਹੀਂ ਯਾਦ ਹੈ।
ਅੱਛਾ। ਆਪਾਂ
ਮੈਂ ਨਾ ਉਹ ਲਿਆਣੀਆਂ ਟੋਕਰੀਆਂ ਜੀ। ਲਓ ਮੈਨੂੰ ਲੱਗ ਰਹੀ ਹੈ ਗਰਮੀ, ਆਪਾਂ ਨੇ ਤਾਂ ਸਵੈਟਰ ਕੱਢਤਾ ਹੁਣ। ਰਜਾਈ ਮੈਂ ਦੋ ਦਿਨ ਹੋ ਗਏ ਕਹਿ ਦਿੰਦੀ ਹਾਂ ਵੀ ਰਜਾਈ ਅੱਜ ਰੱਖਦੀ ਹੈ, ਰਜਾਈ ਅੱਜ ਰੱਖਦੀ ਹੈ ਹਨਾ, ਧੋ ਕੇ ਅਹ ਉਹਦਾ ਕਲੇਫ ਉਤਾਰ ਕੇ ਹਨਾ ਫੇਰ ਰਹਿੰਦੀ। ਬਸ ਅੱਜ ਪਾਪਾ ਜੀ ਨੂੰ ਲੈ ਕੇ ਚਲੀ ਗਈ। ਹੁਣ ਕੱਲ੍ਹ ਨੂੰ ਦੇਖੂੰਗੀ, ਕੱਲ੍ਹ ਨੂੰ ਰਜਾਈ ਦਾ ਕਵਰ ਧੋ ਕੇ ਦੂਜਾ ਕੰਬਲ ਕੱਢ ਦਾਂਗੇ। ਇੱਕ ਤਾਂ ਮਸ਼ੀਨ ਬਾਹਰ ਹੈ ਨਹੀਂ, ਮੈਂ ਤਾਂ ਹੁਣੀ ਰਾਤ ਨੂੰ ਗਲੇ ਧੋ ਲੈਣੇ ਤੇ ਦੇਖਦੀ ਹਾਂ। ਕਹਾਣੀ ਠੰਡੇ ਪਾਣੀ ਚ ਭਾਂਡੇ ਵੀ ਠੰਡੇ ਪਾਣੀ ਚ ਮਾਂਜਣ ਨੂੰ ਜੀ ਕਰਦਾ, ਹੁਣ ਨਹੀਂ ਠੰਡਾ ਪਾਣੀ ਲੱਗਦਾ ਹੈਗਾ।
ਫਰਵਰੀ।
ਹਾਂ ਫਰਵਰੀ। ਚਾਹ ਕਿਹਨੂੰ ਕਰਤੀ ਲੱਗੀ ਤੇ ਸਵੇਰ ਵਾਲੇ ਪਾਪਾ ਜੀ ਨੇ ਕੀਤੀ ਚਾਹ। ਮੈਂ ਡੱਬੇ ਡੁੱਬੇ ਮਾਂਜ ਕੇ ਹਟੀ, ਪਾਪਾ ਜੀ ਜਦੇ ਕਦੇ ਚਾਹ ਕਦੇ ਕੁਛ, ਮੈਂ ਕਿਹਾ ਹੁਣ ਨਾ ਡੱਬੇ ਧੋ ਕੇ ਮੈਨੂੰ ਆਖਾ ਫੇਰ ਮਾਂਜਣੇ ਪੈਣੇ।
ਆ ਇੰਨੀਆਂ ਪਕੌੜੀਆਂ ਪਾ ਕੇ ਖਰਾਬ ਹੀ ਕਰੀਆਂ ਇਹਦੇ ਵਿੱਚ, ਖਾਈਆਂ ਨਾ ਕਰੀਆਂ।
ਮੈਂ ਉਹਨੂੰ ਰੋਕ ਕੇ ਆਇਆ ਸੀ, ਸੱਚੀ ਗਿਆ।
ਪਤਾ ਖਾਤੇ ਦੇਤੀ ਉਹਨੇ ਤੁਹਾਨੂੰ? ਮੇਰੇ ਕੰਨ ਆ ਕੇ ਪਤਾ ਕਿਆ ਕਹਿ ਰਿਹਾ ਮੰਮਾ, ਉਹ ਤੇ ਪਕੌੜੀਆਂ ਦੇ ਵਿੱਚ ਕਹਿ ਰਿਹਾ ਮਿਰਚ ਮਸਾਲੇ ਜ਼ਿਆਦਾ ਪੈ ਗਏ, ਇੱਕ ਕਹਿ ਰਿਹਾ ਲੂਣ ਮਿਰਚ ਜ਼ਿਆਦਾ ਪੈ ਗਿਆ, ਤਾਂ ਨਹੀਂ ਉਹਨੇ ਖਾਈਆਂ ਹੈਗੀਆਂ। ਕੰਟੀਨ ਮਾ ਕਦ ਜਾਣਾ ਹੈ ਹੁਣ? ਮੈਨੂੰ ਅੱਜ ਵੀ ਕਹਤੇ ਵੀ ਹਾਂ ਤੂੰ ਜਾਈ, ਅੱਜ ਤਾਂ ਚੱਲ ਮੈਨੂੰ ਉੱਥੇ ਟਾਈਮ ਲੱਗ ਗਿਆ। ਜੇ ਪਾਪਾ ਜੀ ਗੱਲ ਹੁੰਦਾ ਫਿਰ ਤਾਂ ਮੈਂ ਜਾ ਆਣਾ ਦਾ। ਹੁਣ ਕਿੱਦਣ ਜਾਣਾ ਹੈ ਫਿਰ?
ਜਾਇਆ ਨਹੀਂ ਅੱਜ।
ਹਾਂ, ਆਪ ਮੈਨੂੰ ਕਾਰਡ ਦਿਆ ਤਾਂ ਜਦ ਤਾਂ ਮੈਨੂੰ ਕਹਿ ਦਿਆ ਵੀ ਆਪਾਂ ਫੇਰ ਚੱਲਾਂਗੇ। ਆਹ ਵੇ ਪਾਉਣਾ ਧੋਣਾ ਹੈ।
ਤੈਂ ਮੇਰੇ ਤੇ ਕਾਰਡ ਮੰਗਿਆ ਤਾ।
ਹੋਰ ਸਵੇਰੇ ਕਾਰਡ ਮੰਗਿਆ ਤਾਂ ਹੈ।
ਮੈਂ ਨਹੀਂ ਮੰਗਿਆ, ਤੈਂ ਮੈਨੂੰ ਕਹੇ ਨਹੀਂ।
ਏਟੀਐਮ ਮੰਗਿਆ ਦਾ, ਏਟੀਐਮ ਕਾਰਡ ਨਹੀਂ ਮੰਗਿਆ ਦਾ।
ਏਟੀਐਮ
ਕਾਰਡ ਤਾਂ ਮੇਰੇ ਕੋਲੇ ਹੈ।
ਇੰਨਾ ਕੀ ਹੋਇਆ?
ਕਾਰਡ ਤਾਂ ਕਹਾਣੇ ਮੇਰੇ ਸਹੁਰੇ ਨੇ ਮੈਨੂੰ ਇਹ ਬਣਾਇਆ ਵਾ, ਪ੍ਰਧਾਨ ਮੰਤਰੀ ਕਾਰਡਾਂ ਦਾ, ਕਿ ਮੇਰੀ ਨੂੰਹ ਸਾਂਭ ਕੇ ਰੱਖੂਗੀ ਕਾਰਡ ਤਾਂ।
ਏਟੀਐਮ ਥੋੜੀ ਰਹਾਂਗਾ ਆਪਾਂ।
ਅੱਛਾ, ਫਿਰ ਹੋਰ ਕਿਹੜਾ ਕਾਰਡ ਰੱਖਦਾ ਕਿਉਂ?
ਲੈ ਮੇਰੇ ਏਟੀਐਮ ਪੈਸੇ ਜ਼ਿਆਦਾ ਵਾ, ਤੇ ਤੂੰ ਤੇ ਕਿਤੇ ਸਕੈਨ ਕਰ ਜਾਣਾ ਤਾਂ ਕਿਸੇ ਨੇ, ਜ਼ਿਆਦਾ ਪੈਸੇ ਕਢਾ ਲੈਣੇ ਤੇ ਹੈਂ।
ਹਾਂ ਹਾਂ, ਮੈਂ ਤਾਂ ਚੱਲੀ ਬੋਲੀ ਹੋਏ ਮੇਰੇ ਜਿੰਨਾ ਝੱਲਾ ਬੋਲਾ ਕੌਣ ਹੋਣਾ ਤੇ ਜਿੰਨਾ ਮਾਰ ਦੇਖ ਲਓ, ਦੇਖ ਲਓ, ਦੇਖ ਲਓ।
ਤੈਨੂੰ ਪਤਾ ਲੱਗਣਾ ਨਹੀਂ ਤਾਂ ਕਿਸੇ ਨੇ।
ਗਰਮ ਪਾਣੀ ਲੈ ਜਾਣਾ ਮੈਂ ਇਸ ਵਾਸਤੇ
ਲੈ ਠੀਕ ਆ, ਤੈਨੂੰ ਮੈਂ ਏਟੀਐਮ ਦੇ ਦਿੰਦਾ,
ਹੈ।
ਤੈਨੂੰ ਮੈਂ ਏਟੀਐਮ ਦੇ ਦਿੰਦਾ, ਠੀਕ ਆ।
ਹਾਂ
ਜਿਹੜੀ ਉਹ ਏਟੀਐਮ ਸਵੈਪ ਕਰਾਂ, ਜਿਹੜੀ ਮਸ਼ੀਨ ਵਾ, ਸਲਿੱਪ ਮਾ ਨੰਬਰ ਪਾਵਾਂ, ਪੇਮੈਂਟ ਪਾਵਾਂ, ਤੂੰ ਪੇਮੈਂਟ ਦੇਖ ਕੇ ਪਿੰਨ ਲਾਵਾਂ।
ਹਾਂ ਹਾਂ,
ਬਿਲਕੁਲ ਨਹੀਂ ਦੇਖਦੀ। ਤਾਂ ਪੰਪ ਪਾ ਤੇਲ ਵਾਲੀ ਪਰਚੀ ਤਾਂ ਦੇਖੀ ਨਹੀਂ ਤੀ। ਜੇ ਮੈਂ ਤੈਨੂੰ ਕਹਤਾ ਪਰਚੀ ਦੇਖ ਲਿਆ ਕਿੰਨੇ ਆਈ ਹੈ।
ਉਹ ਤਾਂ ਤੁਸੀਂ ਉਹ ਲੈ ਕੇ ਆਏ ਤੇ ਪਰਚੀ। ਹੁਣ ਜਿਹੜਾ ਬੰਦਾ ਤੇਲ ਪਾਏਗਾ ਉਹੀ ਦੇਖੇਗਾ, ਹੁਣ ਮੈਂ ਥੋੜੀ ਦੇਖੂੰਗੀ। ਉਹ ਉੱਥੇ ਇੱਕ ਹੋਰ ਗਲਾਸ ਪਿਆ, ਹੁਣ ਉੱਥੇ ਕੋਲੀ ਬੈੱਡ ਤੇ ਉਹ ਵੀ ਚੱਕ ਲਿਆ। ਲੈ ਰੋਟੀ ਤਾਰਦੇ ਆ ਬਸ, ਭਾਂਡੇ ਮਾਂਜ ਕੇ ਥੱਕੇ ਪਏ ਆ ਅੱਜ ਤਾਂ। ਪਰ ਥਕਾਵਟ ਥਕੂਟ ਵੀ ਗਿਆ, ਬਸ ਚੱਲੀ ਜਾਂਦੇ ਆ ਬਈ ਕੰਮ ਕਰ।
ਬੈਲਟ ਕਿੱਥੇ ਮੇਰੀ?
ਬੈਲਟ ਉਰੀ ਹੋਣੀ ਦਰਵਾਜ਼ੇ ਪਿੱਛੇ। ਮੈਂ ਦੇਖਾਂ ਲੈ ਪਾਣੀ ਮਸ਼ੀਨ ਮਾ ਪਾਣੀ ਜਿਹੜੇ ਕੱਪੜੇ ਝੱਲ ਹੋਊਗੀ, ਝੱਲ ਝੱਲ ਕੇ ਰੱਖ ਦੂੰਗੀ, ਫਿਰ ਸਵੇਰੇ ਸੁੱਕਣੇ ਪਾ ਹੋ ਜੂਗੇ।
ਗੋਲੀ ਦੇ ਦੀ
ਮੈਂ ਮੋਟਰ ਚਲਾਈ ਵੀ ਹੈ, ਪਿੱਛੇ ਦੇਖਿਓ ਟੈਂਕੀ ਵੀ ਭਰ ਗਈ ਹੋਈ ਜੇ ਬੰਦ ਕਰ ਦਿਓ।
ਗੋਲੀ ਤਾਂ
ਉਦਮ ਕਰੀ।
ਬੁਆ ਨੂੰ ਗੋਲੀ ਦੇ ਦੀ।
ਇੱਧਰ
ਹਾਂ, ਐਂ ਕਰ ਘਰ ਜਾਣਾ ਕੱਢਣਾ ਪਾਣੀ।
ਮੋਟਰ ਨਹੀਂ ਬੰਦ ਕਰਨੀ। ਲੋ ਜੀ, ਇੱਧਰ ਧੋ ਰਹੀ ਹਾਂ ਮੈਂ ਕੱਪੜੇ। ਰੋਟੀ ਹਜੇ ਬਣਾਈ ਨਹੀਂ, ਮੈਂ ਕਿਹਾ ਪਹਿਲਾਂ ਕੱਪੜੇ ਧੋ ਲਵਾਂ, ਬਣਾ ਲੂੰਗੀ ਮੈਂ ਫਿਰ ਰੋਟੀ। ਅੱਧੇ ਕੁ ਤਾਂ ਧੋ ਹੋ ਗਏ, ਅੱਧੇ ਕੁ ਹਜੇ ਰਹਿੰਦੇ ਆ। ਐ ਤਾਂ ਸਵੇਰੇ ਧੋ ਵੀ ਗਈ ਸੀਗੀ, ਮੈਂ ਕਿਹਾ ਚੱਲ ਹੁਣ ਹੋਰ ਧੋ ਲਵਾਂ। ਤੇ ਬਾਕੀ ਅਭੀ ਬਣਾਈ ਨਹੀਂ ਰੋਟੀ, ਬਣਾ ਰਹੀ ਹੂੰ। ਫਿਰ ਮੈਂ ਕਿਹਾ ਗਿਆ ਵਾ ਹਜੇ, ਫਿਰ ਰੁੱਕ ਕੇ ਬਣਾ ਲੂੰਗੀ। ਦਸ ਮਿੰਟ ਤੱਕ ਦੁਬਾਰੇ ਆਵਾਜ਼ ਮਾਰ ਦੂੰਗੀ। ਫਿਰ ਮੈਂ ਕੱਪੜੇ ਧੋਣ ਲੱਗ ਗਈ। ਭਈਆ ਵੀ ਆ ਗਿਆ ਰੋਟੀ ਖਾਣ ਵੀ। ਰੋਟੀ ਮੈਂ ਕਿਹਾ ਹਜੇ ਮੈਂ ਬਣਾਈ ਨਹੀਂ ਹੈਗੀ। ਫਿਰ ਫਿਰ ਮੈਨੂੰ ਇਹ ਤਾਂ ਹਨਾ ਵੀ ਜ਼ਿਆਦਾ ਹਨੇਰਾ ਹੋ ਜਾਣਾ, ਫਿਰ ਕੱਪੜੇ ਮੇਰੇ ਧੋਣ ਤੋਂ ਰਹਿ ਜਾਣੇ। ਇੱਕ ਤਾਂ ਨਾ ਆਹ ਸਰਫ ਸਾਡਾ ਨਾ ਉਹ ਹੋ ਗਿਆ, ਮਸ਼ੀਨ 'ਚ ਰੱਖਦੇ ਆ, ਉੱਪਰੋਂ ਟੂਟੀ ਦਾ ਪਾਣੀ ਚੋ ਰਿਹਾ ਸੀਗਾ, ਸਾਰਾ ਸਰਫ ਗਿੱਲਾ ਹੋ ਗਿਆ। ਹੁਣ ਇਹੀ ਪਾਣਾ ਪੈਂਦਾ ਏ ਗਿੱਲਾ ਏ। ਲਓ ਜੀ, ਮੈਂ ਕਿਹਾ ਚਾਦਰਾਂ ਚੂਦਰਾਂ ਧੋਏ ਦਵਾਂ ਹਨਾ, ਵੀ ਫਿਰ ਰਹਿ ਜਾਂਦੀਆਂ ਇਹੀ ਧੋਣ ਤੋਂ। ਸਵੇਰੇ ਫੇਰ ਉਹੀ ਦਿਨ ਚੜ ਜਾਂਦਾ, ਉਰੇ ਧੁੱਪ ਜੀ ਆ ਜਾਂਦੀ ਹੈ, ਤੇ ਧੁੱਪ ਦੇ ਵਿੱਚ ਨਾ ਕੋਈ ਵੀ ਕੰਮ ਹੈ ਜੇ ਧੁੱਪ ਦੇ ਵਿੱਚ ਨਹੀਂ ਕਰਿਆ ਜਾਂਦਾ ਹੈਗਾ ਹਨਾ। ਚਲੋ ਜੀ, ਕੁਝ ਕੱਪੜੇ ਪਾਪਾ ਜੀ ਦੇ ਕੱਪੜੇ ਤਾਂ ਮੈਂ ਪਾਪਾ ਜੀ ਸਾਡੇ ਪਤਾ ਕਿਆ ਕਰਦੇ, ਇੱਕ ਸੂਟ ਪਾਇਆ ਦੋ ਘੰਟੇ, ਦੋ ਘੰਟੇ ਤੋਂ ਬਾਅਦ ਚ ਹਨਾ ਪਾਪਾ ਜੀ ਨੇ ਕਿਆ ਕਰਨਾ, ਸੂਟ ਕੱਢ ਦੇਣਾ। ਦੋ ਘੰਟੇ ਬਾਅਦ ਦੂਜਾ ਸੂਟ ਪਾ ਕੇ ਘੁੰਮਣ ਲੱਗ ਜਾਣਾ, ਉਹਨੂੰ ਪਿੱਛੇ ਟੰਗ ਦੇਣਾ, ਐਂ ਕਰੀ ਜਾਂਦੇ ਨੇ। ਤੇ ਮੈਂ ਸੋਚਿਆ ਵੀ ਪਾਪਾ ਜੀ ਦਾ ਬਿਸਤਰਾ ਹਨਾ ਇਹ ਵੀ ਧੋ ਲਵਾਂ, ਕਿਉਂਕਿ ਫਿਰ ਚਲੋ ਹੁਣ ਕੱਲ੍ਹ ਨੂੰ ਸ਼ਾਮ ਤੱਕ ਸੁੱਕ ਜਾਊਗਾ ਹਨਾ। ਚਲੋ ਜੀ ਫਰੈਂਡਸ, ਇਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ। ਸੋ ਫਰੈਂਡਸ, ਉਮੀਦ ਕਰਦਾ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਵੀ ਆਪਾਂ ਤੁਹਾਨੂੰ ਮਿਲਾਂਗੇ ਫਿਰ ਨੈਕਸਟ ਵਲੋਗ ਨਾਲ। ਸਾਢੇ ਸੱਤ ਹੋ ਗਏ ਮੈਨੂੰ ਲੱਗਦਾ, ਤੇ ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।